ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312, 8146715312। ਤੇ ਬਾਈ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਜੇ ਭਦੌੜ ਤੋਂ ਤਪੇ ਨੂੰ ਜਾਣਾ ਹੋਵੇ ਬਾਈ, ਉਹ ਰੋਡ ਦੇ ਉੱਪਰ ਪਹਿਲਾ ਪਿੰਡ ਹੀ ਆਉਂਦਾ, ਪਿੰਡ ਨੈਣੇਵਾਲ। ਆਓ ਪੁੱਛ ਲੈਣੇ ਬਾਈ ਤੋਂ ਇਹਨਾਂ ਦੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਆ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਆ।
ਕੱਲ ਦੀ ਰਾਤ ਸੂਈ ਆ।
ਬੱਚਾ ਕੀ ਆ ਮਗਰ?
ਵੱਛੀ ਹੈ ਜੀ।
ਵੱਛੀ ਬੜੀ ਬੱਚਾ ਬਈ ਵੱਛੀ ਆ, ਨਾੜੂਆ ਨਾਲ ਹੀ ਆ ਤੇ ਵੱਛੀ ਬੜੀ ਪਿਆਰੀ ਆ ਯਾਰ।
ਆਹ ਨਾੜੂਆ ਨਾਲ ਹੀ ਆ। ਹਾਂ, ਵੱਛੀ ਪੂਰੀ ਵਧੀਆ ਗਈ।
ਬੱਚਾ ਮਗਰ ਵੱਛੀ, ਵੱਛੀ ਕੁਆਲਿਟੀ ਵਾਲੀ ਆ।
ਹਾਂ।
ਤੇ ਕਿੰਨੇ ਕੁ ਬੌਲੇ ਤੇ ਆ ਹੁਣ?
ਬੋਲਾ 10 ਕਿਲੋ ਹੈਗਾ ਜੀ।
ਨੈਟ ਤਿਆਰ ਆ ਬਾਈ?
ਨੈਟ ਤਿਆਰ ਆ। ਪਹਿਲੇ ਸੂਏ ਦਾ 15 ਲੀਟਰ ਦਿੱਤਾ ਵਾ ਦੁੱਧ, ਦੇ ਦੋ ਕਿ 18 ਲੀਟਰ।
ਠੰਡੀ ਬਹੁਤ ਆਣੇ।
ਠੰਡੀ ਬਹੁਤ ਆ ਲੈ।
ਕਿਆ ਬਾਤ ਹੈ, ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਲੈ, ਕੋਈ ਵਾਸਤਾ ਹੀ ਨਹੀਂ। ਜਮਾ ਹੀ ਨਹੀਂ, ਪੂਰਾ ਵਾਸਤਾ ਹੀ ਨਹੀਂ।
ਲੈ ਬਾਈ ਪੂਛ ਚੱਕ ਕੇ ਖੜਦੀ ਹੈ, ਠੰਡੀ ਸੀਲ ਪੂਰੀ ਹੈ। ਕਿਆ ਬਾਤ ਹੈ। ਤੇ ਅਡਰ ਬਾਈ ਕਮਾਲ ਦਾ, ਬਹੁਤ ਸੋਹਣਾ ਅਡਰ, ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਐਤਕੀਂ ਬਾਈ ਕਹਿੰਦਾ ਦੁੱਧ ਹੋਰ ਵੀ ਚੰਗਾ ਪਾ ਦੂਗੀ।
ਦੁੱਧ ਦੇ ਦੂ ਵਰਕੀ 17-18 ਲੀਟਰ ਆਰਾਮ ਨਾਲ ਦੇ ਦੂਗੀ।
ਤੇ ਗਿਆ ਉਹਦਾ ਨਾੜਾਂ ਨੂੜਾਂ ਫੁੱਲ ਚੰਗੀਆਂ। ਵੱਡੀ ਗੱਲ ਬਾਈ, ਗਰਮੀ ਨਹੀਂ ਮੰਨਦੀ ਬਿਲਕੁਲ।
ਗਰਮੀ ਮੰਨਦੀ।
ਤੇ ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਸੂਈ ਸਵਾਈ, ਬੱਚਾ ਮਗਰ ਵੱਛੀ, ਤੋਰਾ ਤਾਰਾ ਕਰਮ ਵਾਲੀ ਦਾ ਫੁੱਲ ਚੰਗਾ ਹੈਗਾ।
ਬਾਕੀ ਖਿੱਚ ਧੂਹ ਕਰਦੀ, ਜਮਾ ਠੰਡੀ ਆ, ਪੂਰੀ ਸੀਲ ਆ।
ਠੰਡੀ ਸੀਲ ਆ ਬਈ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਪੂਰਾ ਹੀ ਨਹੀਂ, ਕੋਈ ਵਾਸਤਾ ਨਹੀਂ, ਕਿੱਥੇ ਮਰਜ਼ੀ ਖੜਾ ਕੇ ਲੈ।
ਲੈ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੰਡੀ ਸੀਲ ਆ।
ਲੈ, ਕੋਈ ਬਾਤ
ਕਿਆ ਬਾਤ। ਅਡਰ ਦੇਖੋ ਬਈ, ਪੰਡ ਵਰਗਾ ਲੇਵਾ ਕਰਮ ਵਾਲੀ ਦਾ ਤਿਆਰ।
ਵਧੀਆ ਸੇਵਾ ਵਾਲਾ ਹੋ ਬੰਦਾ, ਦੁੱਧ ਪਤਾ ਨਹੀਂ 20 ਲੀਟਰ ਹੀ ਦੇ ਦੇ।
ਪਤਾ ਹੀ ਨਹੀਂ ਹਨਾ।
ਹਾਂ, ਪਤਾ।
ਸਹੀ ਗੱਲ ਆ ਬਈ।
ਹਾਂ।
ਬਾਈ ਕਹਿੰਦਾ ਚੰਗੀ ਸੇਵਾ ਵਾਲਾ ਹੋ ਗਿਆ, ਚੰਗੀ ਕੇਅਰ ਹੋ ਗਈ, ਦੁੱਧ ਐ ਨਹੀਂ ਪਤਾ 20 ਲੀਟਰ ਹੀ ਚੋ ਲੇ। ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਇਹਦਾ 42,000 ਰੁਪਏ।
ਮਾਣ ਤਾਨ ਹੋ ਜੂ ਬਾਈ?
ਹਾਂ, ਮਾਣ ਤਾਨ ਕਰ।
ਠੀਕ ਆ, 42,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਥਣ ਹਵਾਨਾ ਚੰਗਾ, ਬੱਚਾ ਮਗਰ ਵੱਛੀ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਜਰਸੀ ਹੈ ਜੀ, coffee colour.
Jersey coffee colour.
ਹਾਂ।
ਕਿਹੜਾ ਸੂਆ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ। ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ। ਲੈ ਨਾੜੂਆ ਨਾਲ ਹੀ ਆ।
ਇਹ ਰਾਤ ਸੂਈ ਹੈ ਜੀ।
ਮਗਰ ਵੱਛੀ ਆ, ਰਾਤ ਹੀ ਸੂਈ ਹੈ?
ਹਾਂ, ਇਹ ਰਾਤ ਸੂਈ।
ਤੇ ਜੇਰ ਜੂਰ ਪੈ ਗਈ?
ਹਾਂ, ਜੇਰ ਜੂਰ ਪੈ ਗਈ।
ਠੀਕ ਆ।
ਠੰਡੀ ਸੀਲ ਇਹ ਵੀ ਪੂਰੀ ਹੈ।
ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਤੜਕੇ 3 ਕਿਲੋ ਕੱਢਤਾ, ਕੁਛ ਨੂੰ ਪਿਆ ਪੂਤਾ।
ਠੀਕ ਆ।
ਹਾਂ, ਠੰਡੀ ਇਹ ਵੀ ਪੂਰੀ ਆ।
ਠੀਕ ਆ, ਠੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਈ ਚੱਲ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲੈ ਕੋਈ ਬਾਤ ਤੈਨੂੰ ਦੁੱਧ ਦੇ ਦੂ 20 ਕਿਲੋ ਬਾਈ ਇਹ।
ਕਿੰਨਾ ਦੁੱਧ ਦੇ ਦੂ ਬਾਈ ਜਰਸੀ ਮਗਰ? ਠੀਕ ਆ।
ਹਾਂ, ਕਾਫੀ ਕਲਰ, ਵੱਡੀ ਜਰਸੀ ਹੈ।
ਆਰਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਚੰਗੀਆਂ। ਵੱਡੀ ਜਰਸੀ ਆ, ਕਾਫੀ ਕਲਰ ਆ, ਥਣ ਲੇਵਾ ਚੰਗਾ।
ਹਾਂ,
ਬਾਕੀ ਤੋਰਾ ਤਾਰਾ ਚੈੱਕ ਕਰਵਾਉਣਾ। ਵੱਡੀ ਗੱਲ ਬੱਚਾ ਮਗਰ ਵੱਛੀ ਆ ਬਈ, ਵੱਛੀ ਬਹੁਤ ਚੰਗੀ ਆ ਨਾ ਬਈ।
ਬੱਸੀ ਹੈ। ਬਾਕੀ ਆਪਾਂ ਬੱਸੀ ਨੂੰ ਝਗਾਤਾ, ਚੋਰਿਆ ਕੁਛ ਤੇ ਬੋਲਾ ਹੀ ਆ ਹਜੇ।
ਬੋਲੇ ਆ ਕੋਈ ਛੱਡਤਾ ਉਹ ਥੱਲੇ ਹਨਾ।
ਹਾਂ ਹਾਂ, ਤਾਂ ਬਸ ਐ ਸੜਤਾ ਕੁਛ।
ਕੋਈ ਥੱਲੇ ਛੱਡਤਾ ਬਈ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਜਰਸੀ ਆ, ਕਾਫੀ ਕਲਰ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਹੁਣ ਇਹਨਾਂ ਦੀ ਚਵਾਈ ਹੋਈ ਵੀ ਹੋਊ ਬਈ।
ਚਵਾਈ ਹੋਈ ਵੀ ਹਾਂ।
8:40 ਹੋ ਗਏ। ਕਿੰਨੇ ਕੁ ਵਜੇ ਚੋਨੇ ਹੁੰਦੇ ਸੁਬਾ?
6 ਵਜੇ ਚੂੰਗਾ।
6 ਕੁ ਵਜੇ ਦੀ ਬਾਈ ਕਹਿੰਦਾ ਇਹਨਾਂ ਚੋਂ ਬੌਲਾ ਕੱਢਿਆ ਵਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਮੁੱਲ ਕੀ ਆ ਭਰਾ ਦਾ ਫਿਰ?
ਮੁੱਲ ਇਹਦਾ 50,000 ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰਦੇ
50,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਫੁੱਲ ਆ, ਕਾਫੀ ਕਲਰ ਆ, ਜਰਸੀ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਵੈੜ ਬਈ ਆ ਵੀ ਬਹੁਤ ਚੰਗੀ ਆ, ਭਾਅ ਵੀ ਠੀਕ ਆ ਹਨਾ, ਬੱਚਾ ਹੀ ਬੱਚੀ ਆ, ਲੇਵਾ ਲੂਵਾ ਕਮਾਲ ਦਾ, ਦੁੱਧ ਚੰਗਾ ਪਾ ਦੂ।
ਦੋਨਾਂ ਮਗਰੀ ਬੱਸੀ ਹੈ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।